ਬਿਨਾਂ ਮਹਿੰਦੀ ਲਗਾਇਆ ਜੇ ਤੁਸੀਂ ਗ੍ਰੇ ਹੇਅਰ ਨੇ ਬਲੈਕ ਕਰਨਾ ਚਾਹੁੰਦੇ ਹੋ ਜਾਂ ਬਰਾਊਨ ਕਰਨਾ ਚਾਹੁੰਦੇ ਹੋ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਇੱਕ ਬਹੁਤ ਹੀ ਵਧੀਆ ਰੈਮਡੀ, ਠੀਕ ਹੈ। ਵਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਮੇਰੇ ਹੇਅਰ ਜਿਹੜੇ ਬਿਲਕੁਲ ਬਲੈਕ ਪਏ ਨੇ ਤੇ ਬਸ ਇਹਨਾਂ ਚੀਜ਼ਾਂ ਤੇ ਥੋੜੀ ਥੋੜੀ, ਆ ਦੇਖੋ, ਆ ਦੇਖੋ, ਨਜ਼ਰ ਆ ਰਿਹਾ ਨਾ ਆਹ ਚੀਜ਼ਾਂ ਸਿਰਫ, ਕਿਉਂਕਿ ਮੈਨੂੰ ਨਜ਼ਲੇ ਦੀ ਪ੍ਰੋਬਲਮ ਹੈ, ਨਜ਼ਲੇ ਕਰਕੇ ਮੇਰੇ ਆਹ ਚੀਜ਼ਾਂ ਦੀਆਂ ਜੜ੍ਹਾਂ ਜਿਹੜੀਆਂ ਨੇ ਨਾ ਵਾਈਟ ਹੋ ਜਾਂਦੀਆਂ ਨੇ। ਬਾਕੀ ਮੇਰੇ ਹੇਅਰ ਜਿਹੜੇ ਨੇ ਬਿਲਕੁਲ ਬਲੈਕ ਤੇ ਬਰਾਊਨ ਜੇ ਪਏ ਹੋਏ ਨੇ, ਜਿਵੇਂ ਡਾਰਕ ਬਰਾਊਨ ਹੁੰਦੇ ਨੇ, ਇਸ ਤਰੀਕੇ ਦੇ ਨਾਲ ਨੇ, ਠੀਕ ਹੈ, ਪੂਰੇ ਬਲੈਕ ਵੀ ਨਹੀਂ ਹੈਗੇ। ਤੇ ਮੈਂ ਲੱਗੀ ਸੀ ਪਹਿਲਾਂ ਤਾਂ ਤੁਸੀਂ ਆ ਦੇਖੋ, ਹਮੇਸ਼ਾ ਲੱਕੜ ਦੀ ਕੰਘੀ ਜਿਹੜੀ ਹੈ ਨਾ ਉਹ ਇਸਤੇਮਾਲ ਕਰਿਆ ਕਰੋ। ਲੱਕੜ ਦੀ ਕੰਘੀ ਦੇ ਨਾਲ ਕੀ ਹੁੰਦਾ ਹੈ, ਇੱਕ ਤਾਂ ਤੁਹਾਡੇ ਜਿਹੜੇ ਹੇਅਰ ਨੇ ਝੜਦੇ ਨਹੀਂ ਹੈਗੇ, ਦੂਸਰਾ ਤੁਹਾਡੇ ਕਦੀ ਵੀ ਡੈਂਡਰਫ ਨਹੀਂ ਹੁੰਦੀ ਹੈਗੀ ਇਹਦੇ ਨਾਲ, ਤੇ ਵਾਲ ਜਿਹੜੇ ਨੇ ਬਿਲਕੁਲ ਲੰਬੇ ਤੇ ਬਿਲਕੁਲ ਹੀ ਐਨ ਮਤਲਬ ਕਿ ਬਿਲਕੁਲ ਝੜਦੇ ਨਹੀਂ ਹੈਗੇ। ਹਮੇਸ਼ਾ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਹੇਅਰ ਦੀ ਕੇਅਰ ਕਰਿਆ ਕਰੋ। ਤੇ ਲਓ ਜੀ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ, ਆਹ ਹੈਗੀ ਹੈ ਜੈਲ। ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵੀਡੀਓ ਵਿੱਚ ਤੇ ਫਿਰ ਦੁਬਾਰਾ ਵੀ ਦੱਸ ਰਹੀ ਹਾਂ, ਜਿਨ੍ਹਾਂ ਭੈਣਾਂ ਨੇ ਨਹੀਂ ਦੇਖਿਆ। ਬਿਨਾਂ ਡਾਈ ਤੋਂ, ਬਿਨਾਂ ਮਹਿੰਦੀ ਤੋਂ ਤੁਸੀਂ ਕਿਸ ਗੱਲ ਨਹੀਂ ਤਾਂ ਮੈਨੂੰ ਕੋਈ ਵੀ ਚੀਜ਼ ਸੂਟ ਨਹੀਂ ਕਰਦੀ ਹੈਗੀ। ਤੇ ਕਈਆਂ ਭੈਣਾਂ ਨੂੰ ਹੈਗਾ ਹੈ, ਕਈਆਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ ਸਾਡੇ ਕਲਰ ਸੂਟ ਨਹੀਂ ਕਰਦਾ, ਸਾਡੇ ਐਲਰਜੀ ਹੋ ਜਾਂਦੀ, ਸਾਡੇ ਸਵੈਲਿੰਗ ਹੋ ਜਾਂਦੀ ਸਿਰ ਵਿੱਚ, ਜਾਂ ਸਾਡੇ ਸਿਰ ਦੇ ਵਿੱਚ ਨਾ ਖਾਰਜ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜਾ ਜੈਲ ਹੈ ਨਾ, ਜਿੱਦਾਂ ਐਲੋਵੇਰਾ ਜੈਲ ਹੁੰਦੀ, ਉਸ ਤਰੀਕੇ ਨਾਲ ਦੋ ਡੱਬੀਆਂ ਨੇ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ। ਇਹ ਹੇਅਰ ਜੈਲ ਹੈ ਵਿਕਟੋਲਾ, ਇਹਦਾ ਨਾਮ ਵਿਕਟੋਲਾ ਹੇਅਰ ਜੈਲ ਹੈ। ਨਾਮ ਤੁਹਾਨੂੰ ਮੈਂ ਲਿਖ ਦਵਾਂਗੀ ਡਿਸਕ੍ਰਿਪਸ਼ਨ 'ਚ ਤੇ ਮੈਂ ਤੁਹਾਨੂੰ ਦੱਸਦੀ ਕਿਸ ਪ੍ਰਕਾਰ ਦੀ ਇਹ ਜੈਲ ਹੈ ਤੇ ਰੇਟ ਵੀ ਦੱਸਦੀ ਹਾਂ। ਆਹ ਦੇਖੋ, ਇਸ ਪ੍ਰਕਾਰ ਦੀ ਜਿੱਦਾਂ ਐਲੋਵੇਰਾ ਜੈਲ ਹੁੰਦੀ ਹੈ ਨਾ, ਐਲੋਵੇਰਾ ਜੈਲ ਵਾਂਗੂ ਇਹ ਦੋ ਚੀਜ਼ਾਂ ਨੇ, ਠੀਕ ਹੈ। ਆਹ ਦੇਖ ਲਓ, ਇੱਕ ਕਲਰ ਹੈ ਤੇ ਇੱਕ ਜਿਹੜਾ ਉਹ ਵਿੱਚ ਹੁੰਦਾ ਹੈ ਨਾ, ਮਤਲਬ ਕਿ ਆਹ ਦੇਖੋ, ਇਸ ਤਰੀਕੇ ਨਾਲ ਜੈਲ ਹੈ। ਇਹਨੂੰ ਤੁਸੀਂ ਕੀ ਕਰਨਾ ਹੈ, ਇੱਕ ਨੰਬਰ ਜਿਹੜੀ ਉਹ ਜੈਲ ਹੈਗੀ ਹੈ, ਦੂਸਰਾ ਨੰਬਰ ਜਿਹੜਾ ਹੈਗਾ ਹੈ ਉਹ ਹੁੰਦਾ ਜਿਹੜਾ ਡਿਵੈਲਪਰ, ਜਿਹੜਾ ਡਿਵੈਲਪਰ ਹੁੰਦਾ ਨਾ ਵਿੱਚ ਮਿਕਸ ਕਰਨ ਵਾਲਾ ਉਹ ਹੁੰਦਾ, ਠੀਕ ਹੈ। ਇਹ ਹੈਗੇ ਕਲਰ। ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦੇਣੀ ਆ ਕਿਸ ਤਰੀਕੇ ਨਾਲ ਲਗਾਉਣਾ ਹੈ ਡਿਵੈਲਪਰ ਔਰ ਕਲਰ। ਇਸ ਤਰੀਕੇ ਨਾਲ ਤੁਸੀਂ ਇਹ ਪਾ ਲਿਆ ਇਹਦੇ ਵਿੱਚ ਕਲਰ, ਬਿਲਕੁਲ ਹੀ ਜੈਲ, ਜਿਵੇਂ ਜੈਲ ਹੁੰਦੀ ਹੈ ਨਾ ਉਸ ਤਰੀਕੇ ਨਾਲ ਹੈ। ਆਹ ਦੇਖੋ, ਬਿਲਕੁਲ ਹੀ ਜਿਵੇਂ ਐਲੋਵੇਰਾ ਜੈਲ ਹੁੰਦੀ ਹੈ। ਇਹ ਦੇਖੋ, ਜਿੰਨਾ ਕੁ ਤੁਸੀਂ ਲਗਾਉਣਾ ਹੈ, ਮੈਂ ਸਿਰਫ ਇੱਥੇ ਇੱਥੇ ਹੀ ਲਗਾਉਣਾ ਕਿਉਂਕਿ ਮੇਰੇ ਇੱਥੇ ਹੀ ਹੁੰਦੇ ਨੇ ਜ਼ਿਆਦਾ ਤੇ ਹੋਰ ਮੇਰੇ ਕਿਤੇ ਵੀ ਨਹੀਂ ਹੁੰਦੇ। ਮੈਂ ਸਾਰੇ ਹੇਅਰ ਤੇ ਨਹੀਂ ਲਗਾਉਣਾ ਹੈਗਾ, ਮੈਂ ਸਿਰਫ ਉੱਥੇ ਹੀ ਲਗਾਵਾਂਗੀ ਜਿੱਥੇ ਮੇਰੇ ਜੜ੍ਹਾਂ ਤੇ ਹੈਗੇ ਨੇ, ਠੀਕ ਹੈ। ਤੇ ਫਿਰ ਤੁਸੀਂ ਪਾਣਾ ਇਹ ਵਾਲਾ ਡਿਵੈਲਪਰ। ਡਿਵੈਲਪਰ ਪਾ ਕੇ ਇਸ ਤਰੀਕੇ ਨਾਲ ਦੇਖੋ, ਇਹ ਵੀ ਬਿਲਕੁਲ ਜੈਲ ਹੀ ਹੈ, ਠੀਕ ਹੈ। ਦੋਨਾਂ ਨੂੰ ਇੱਕੋ ਮਾਤਰਾ 'ਚ ਪਾ ਲੈਣਾ ਹੈ ਤੇ ਫਿਰ ਤੁਸੀਂ ਕੋਈ ਵੀ ਬ੍ਰਸ਼ ਲੈ ਕੇ, ਚਮਚਾ ਲੈ ਕੇ, ਹੱਥਾਂ ਨਾਲ ਵੀ ਤੁਸੀਂ ਕਰ ਸਕਦੇ ਆ ਤੇ ਕੋਈ ਵੀ ਕਲਰ ਜਿਹੜਾ ਬਿਲਕੁਲ ਨਹੀਂ ਚੜਦਾ ਹੈਗਾ ਹੱਥਾਂ ਤੇ ਜਾਂ ਚਮੜੀ ਤੇ। ਕਈ ਵਾਰ ਹੁੰਦਾ ਮੇਰੀਆਂ ਭੈਣਾਂ ਡਾਈ ਕਰਦੀਆਂ ਨੇ ਤੇ ਆਪਣੇ ਨਾ ਹੱਥਾਂ ਨੂੰ ਜਾਂ ਸਕਿਨ ਨੂੰ ਚੜ ਜਾਂਦਾ ਉਹਦਾ ਕਲਰ, ਬੜਾ ਹੀ ਬੁਰਾ ਜਿਹਾ ਲੱਗਦਾ ਹੈ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਤੁਸੀਂ ਕਰ ਲੈਣਾ ਹੈ ਮਿਕਸ। ਕੰਚ ਦੀ ਕੋਲੀ 'ਚ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤਾਂ ਜੋ ਤੁਹਾਨੂੰ ਸਾਰਾ ਹੀ ਪ੍ਰੋਸੈਸ ਜਿਹੜਾ ਨਜ਼ਰ ਆਵੇ। ਆਹ ਦੇਖੋ, ਆ ਦੇਖੋ, ਇਸ ਤਰੀਕੇ ਨਾਲ ਇਹਨੂੰ ਮਿਕਸ ਕਰ ਲਿਆ ਦੋਨਾਂ ਜੈਲ ਨੂੰ, ਡਿਵੈਲਪਰ ਨੂੰ ਔਰ ਕਲਰ ਨੂੰ। ਆ ਦੇਖੋ, ਇਸ ਤਰੀਕੇ ਨਾਲ ਮਿਕਸ ਕਰਕੇ ਜਿੱਥੇ ਜਿੱਥੇ ਵੀ ਤੁਹਾਡੇ ਹੇਅਰ ਹੈਗੇ ਨੇ। ਲੋ ਜੀ, ਮਿਕਸ ਹੋ ਗਿਆ। ਦੇਖੋ, ਬਿਲਕੁਲ ਜੈਲ ਹੈ, ਜਿੱਦਾਂ ਐਲੋਵੇਰਾ ਜੈਲ ਹੁੰਦੀ ਇਸ ਤਰੀਕੇ ਨਾਲ ਹੋ ਗਿਆ ਇਹ। ਵਿਕੋਲਾ ਇਹਦਾ ਨਾਮ ਹੈ, ਹੇਅਰ ਜੈਲ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ, ਆਹ ਦੇਖੋ, ਜਿੱਥੇ ਜਿੱਥੇ ਹੈਗੇ ਨੇ ਨਾ ਉੱਥੇ ਹੀ ਲਗਾਣੇ ਨੇ, ਇਹਨੂੰ ਲਗਾਉਣਾ, ਸੌਰੀ। ਆਹ ਦੇਖੋ, ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਹੈ। ਆਹ ਦੇਖੋ, ਕਿਉਂਕਿ ਮੇਰੇ ਨਾ ਇਹ ਮਤਲਬ ਕਿ ਇੱਥੇ ਹੀ ਹੁੰਦੇ ਨੇ ਜ਼ਿਆਦਾ, ਹੋਰ ਨਹੀਂ ਕਿਤੇ ਵੀ, ਨਜ਼ਲੇ ਦੀ ਕਰਕੇ, ਨਜ਼ਲੇ ਦੀ ਪ੍ਰੋਬਲਮ ਕਰਕੇ ਇੱਥੇ ਹੀ ਜ਼ਿਆਦਾ ਹੁੰਦੇ ਨੇ। ਆ ਦੇਖੋ, ਤੇ ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਹੈ ਤੇ ਮੈਂ ਫਟਾਫਟ ਪੰਜ ਮਿੰਟ, ਤੁਸੀਂ ਹੇਅਰ ਵਾਸ਼ ਕਰਨ ਤੋਂ ਪਹਿਲਾਂ ਪਹਿਲਾਂ ਪੰਜ ਮਿੰਟ ਸਿਰਫ ਲਗਾ ਲਓ। ਨਾ ਤੁਹਾਡੇ ਸਕਿਨ ਤੇ ਚੜੇਗਾ ਕਲਰ, ਨਾ ਹੀ ਤੁਹਾਨੂੰ ਕੋਈ ਇਹਦੇ ਨਾਲ ਪ੍ਰੋਬਲਮ ਹੋਏਗੀ ਤੇ ਨਾ ਹੀ ਕੋਈ ਵੀ ਇਹਦਾ ਸਾਈਡ ਇਫੈਕਟ ਹੋਵੇਗਾ। ਆ ਦੇਖੋ, ਨਹੀਂ ਤਾਂ ਜ਼ਿਆਦਾਤਰ ਜਦੋਂ ਵੀ ਆਪਾਂ ਕੋਈ ਕਲਰ ਵਗੈਰਾ ਲਗਾਉਂਦੇ ਆ ਤੇ ਉਹ ਜਿਹੜਾ ਹੈ ਨਾ, ਕਈ ਵਾਰੀ ਮੇਰੀਆਂ ਭੈਣਾਂ ਮੈਂ ਦੇਖਿਆ ਹੈ ਕਿ ਉਹ ਅਲਰਜੀ ਕਰ ਜਾਂਦਾ ਹੈ ਤੇ ਭੈਣਾਂ ਮੇਰੀਆਂ ਫਿਰ ਬਾਅਦ ਵਿੱਚ ਬਹੁਤ ਹੀ ਵਿਚਾਰੀਆਂ ਪਰੇਸ਼ਾਨ ਹੁੰਦੀਆਂ ਨੇ। ਆਹ ਦੇਖੋ, ਤੁਹਾਡੇ ਸਾਹਮਣੇ ਹੀ ਮੈਂ ਲਾਈਵ ਲਗਾ ਕੇ ਦੱਸ ਰਹੀ ਹਾਂ ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਨੇ ਨਾ ਇਸ ਜੈਲ ਦਾ ਇਸਤੇਮਾਲ ਕਰ ਸਕਣ, ਠੀਕ ਹੈ। ਤੇ ਇਹਦਾ ਮੈਂ ਲਿੰਕ ਦੇ ਦਿੰਦੀ ਹਾਂ ਤੁਹਾਨੂੰ, ਮਤਲਬ ਸੌਰੀ ਲਿੰਕ ਨਹੀਂ, ਮਤਲਬ ਜਾਣੀ ਕਿ ਇਹ ਤਾਂ ਮੈਂ ਲਿਆਂਦਾ ਸੀਗਾ ਮੈਡੀਕਲ ਸਟੋਰ ਦੇ ਵਿੱਚੋਂ, ਤੇ ਮੈਂ ਇਹਦਾ ਨਾਮ ਜਿਹੜਾ ਹੈ ਨਾ ਡਿਸਕ੍ਰਿਪਸ਼ਨ ਬਾਕਸ ਵਿੱਚ ਲਿਖ ਦੇਵਾਂਗੀ। ਕਾਫੀ ਫਿਰ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਨੇ, ਦੀਦੀ ਸਾਨੂੰ ਨਾਮ ਦੱਸੋ। ਡਿਸਕ੍ਰਿਪਸ਼ਨ ਖੋਲਿਆ ਕਰੋ ਵੀਡੀਓ ਦਾ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਹੈ ਤੇ ਆਪਾਂ ਇਹਦਾ ਨਾਮ ਲਿਖ ਦੇਵਾਂਗੇ। ਤੁਸੀਂ ਇਹਦਾ ਨਾਮ ਜਿਹੜਾ ਆਪ ਲਿਖ ਕੇ ਤੇ ਫਿਰ ਤੁਸੀਂ ਕਿਸੇ ਵੀ ਮੈਡੀਕਲ ਨੂੰ ਵਿਖਾ ਕੇ, ਕਿਸੇ ਵੀ ਜਿਹੜਾ ਸਟੋਰ ਹੁੰਦਾ ਹੈ ਮਨਿਆਰੀ ਵਾਲਾ, ਉੱਥੋਂ ਤੁਸੀਂ ਦਿਖਾ ਕੇ ਵਧੀਆ ਵਾਲਾ ਲੈ ਸਕਦੇ ਹੋ। ਤੇ ਜੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਇਹ ਹੈਗਾ ਇੱਕ ਸੌ ਸੱਤਰ ਰੁਪਇਆ, ਇੱਕ ਸੌ ਸੱਤਰ ਰੁਪਏ ਦਾ ਆਂਦਾ ਏ। ਵੱਡਾ ਪੈਕ ਵੀ ਲੈ ਸਕਦੇ ਹੋ, ਛੋਟਾ ਵੀ ਲੈ ਸਕਦੇ ਹੋ। ਸਭ ਤੋਂ ਛੋਟਾ ਪੈਕ ਹੈ ਇੱਕ ਸੌ ਪਝੱਤਰ ਰੁਪਏ ਦਾ। ਕਾਫੀ ਟਾਈਮ ਇਹੀ ਨਹੀਂ ਮੁੱਕਣਾ, ਇਹ ਦੂਜੀ ਵਾਰ ਮੈਂ ਇਹਦੇ ਵਿੱਚੋਂ ਲਗਾ ਰਹੀ ਹਾਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲਓ। ਦੇਖ ਲਓ, ਮੈਂ ਕੋਈ ਵੀ ਹੱਥਾਂ ਤੇ ਗਲਵਸ ਵੀ ਨਹੀਂ ਪਾਏ ਹੈਗੇ, ਐਦਾਂ ਹੀ ਲਗਾ ਰਹੀ ਹਾਂ। ਚਾਹੇ ਤੁਸੀਂ ਹੱਥਾਂ ਨਾਲ ਵੀ ਲਗਾ ਸਕਦੇ ਹੋ, ਹੱਥਾਂ ਨੂੰ ਥੋੜਾ ਜਿਹਾ ਨਾਰੀਅਲ ਦਾ ਤੇਲ ਲਗਾ ਲਓ ਤੇ ਆਪਣੇ ਲਗਾ ਸਕਦੇ ਹੋ। ਵੈਸੇ ਤਾਂ ਕਲਰ ਨਹੀਂ ਚੜਦਾ ਹੈਗਾ, ਫਿਰ ਵੀ ਸੇਫਟੀ ਲਈ ਤੁਸੀਂ ਲਗਾ ਸਕਦੇ ਹੋ। ਆਹ ਦੇਖੋ, ਫਿਰ ਮੈਂ ਧੋ ਕੇ ਵੀ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਚਲੋ ਜੀ, ਬਸ ਮੈਂ ਇੰਨਾ ਕੁ ਹੀ ਲਗਾਉਣਾ, ਹੋਰ ਮੇਰੇ ਕਿਤੇ ਨਹੀਂ ਹੈਗੇ। ਬਾਕੀ ਮੇਰੇ ਹੇਅਰ ਬਿਲਕੁਲ ਬਲੈਕ ਨੇ, ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਬਿਲਕੁਲ ਹੀ ਬਲੈਕ ਪਏ ਨੇ ਮੇਰੇ। ਤੇ ਇੱਥੇ ਬਸ ਪੰਜ ਮਿੰਟ ਲਗਾਉਣਾ, ਫਿਰ ਮੈਂ ਹੇਅਰ ਵਾਸ਼ ਕਰਕੇ ਆਉਣੀ ਹੈ, ਫਿਰ ਮੈਂ ਤੁਹਾਨੂੰ ਇਹਦਾ ਰਿਜ਼ਲਟ ਦੱਸਣੀ ਹੈ। ਤੁਸੀਂ ਵੀ ਇਸ ਬਰਗੰਡੀ ਕਲਰ ਆਂਦਾ, ਬਲੈਕ ਕਲਰ ਆਂਦਾ ਹੈ ਔਰ ਬਰਾਊਨ ਕਲਰ ਆਂਦਾ ਹੈ, ਲਾਈਟ ਬਰਾਊਨ ਵੀ ਆਂਦਾ ਹੈ, ਡਾਰਕ ਬਰਾਊਨ ਵੀ ਆਂਦਾ। ਜਿਹੜਾ ਵੀ ਤੁਸੀਂ ਲੈ ਕੇ ਆਉਣਾ ਚਾਹੁੰਦੇ ਸ਼ੇਡ, ਤੁਸੀਂ ਲਿਆ ਕੇ ਆਪਣੇ ਚਿਹਰੇ ਹੇਅਰ ਤੇ ਇਸਤੇਮਾਲ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਹੀ ਈਜ਼ੀ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਡੇ ਹੇਅਰ ਜਿਹੜੇ ਨੇ ਬਲੈਕ ਹੋਣੇ ਸ਼ੁਰੂ ਹੋ ਜਾਣੇ ਨੇ। ਚਲੋ ਜੀ, ਮੈਂ ਸਿਰ ਨੂੰ ਫਿਰ ਵਾਸ਼ ਕਰਕੇ ਫਿਰ ਤੁਹਾਨੂੰ ਮਿਲਦੀ ਆ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੀ ਹਾਂ ਜੀ ਤੁਹਾਨੂੰ ਮੈਂ ਬਾਅਦ ਚ।